ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਰਿਪੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਪੰਜਾਬ ਦੀ ਅਫਸਰਸ਼ਾਹੀ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬੜੇ ਤਕੜੇ, ਬੜੇ ਗੰਭੀਰ, ਬੜੇ ਸੰਗੀਨ ਐਲੀਗੇਸ਼ਨ ਲਾ ਦਿੱਤੇ ਹੈ raghav chadha ਦੇ ਉੱਤੇ। ਉਹਨਾਂ ਨੇ ਕਿਹਾ ਕਿ raghav chadha ਦੇ ਜਿਹੜੇ ਚਹੇਤੇ ਅਫਸਰ ਨੇ ਉਹ ਪੰਜਾਬ ਦੇ ਵਿੱਚ ਚਿੱਟਾ ਵਿਕਵਾਉਂਦੇ ਨੇ ਤੇ ਪੰਜਾਬ ਪੁਲਿਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹਦਾ ਇੱਕ ਹਿੱਸਾ, ਸਾਰੀ ਪੁਲਿਸ ਨਹੀਂ ਮੈਂ ਕਹਿ ਸਕਦਾ, ਉਹਦਾ ਇੱਕ ਹਿੱਸਾ ਅਜਿਹਾ ਜਿਹੜਾ ਇਸ ਮਾਮਲਿਆਂ ਦੇ ਵਿੱਚ ਸਮੇਂ ਦਰ ਸਮੇਂ ਗਲਤਾਨ ਹੁੰਦਾ ਹੈ ਤੇ ਬਹੁਤ ਵਾਰੀ ਆਪਾਂ ਖਬਰਾਂ ਸਾਂਝੀਆਂ ਕੀਤੀਆਂ ਨੇ ਕਿ ਸਮੇਂ-ਸਮੇਂ ਤੇ ਕਿ ਪੰਜਾਬ ਦੇ ਇਸ ਅਫਸਰ ਤੋਂ ਇੰਨੀ ਜਿਹੜੀ ਹੈਰੋਇਨ ਜਾਂ ਚਿੱਟਾ ਬਰਾਮਦ ਹੋਇਆ। ਤੁਹਾਨੂੰ ਯਾਦ ਹੋਣਾ ਇੱਕ ਪੰਜਾਬ ਪੁਲਿਸ ਦਾ ਇੱਕ ਅਫਸਰ ਹੈ ਜਿਹਦਾ ਕੱਦ ਕਾਠ ਬਹੁਤ ਜ਼ਿਆਦਾ ਹੈ, ਉਹਦੀ ਬਲੈਰੋ ਗੱਡੀ ਦੇ ਵਿੱਚੋਂ ਚਿੱਟਾ ਮਿਲਿਆ ਸੀ। ਉਹ ਪਹਿਲਾਂ ਆਦੀ ਸੀਗਾ, ਫਿਰ ਹੌਲੀ-ਹੌਲੀ ਸਪਲਾਇਰ ਬਣ ਗਿਆ ਸੀ ਇਸ ਮਾਮਲੇ ਦੇ ਵਿੱਚ ਤੇ ਲੋਕ ਉਹਦੇ ਨਾਲ ਫੋਟੋਆਂ ਖਿਚਾਉਂਦੇ ਹੁੰਦੇ ਸੀਗੇ। ਜਿਹੜਾ ਦੂਜਾ ਮਾਮਲਾ ਉਹ ਇਹ ਹੈ ਕਿ ADGP intelligence ਦੀ ਰਿਪੋਰਟ ਹੈ ਇੱਕ ਮਾਈਨਿੰਗ ਦੇ ਉੱਤੇ। ਮਾਈਨਿੰਗ ਦੇ ਮਾਮਲੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਆਲਾ ਅਫਸਰ ਨੇ ਜਿਹੜੇ ਇਸ ਮਾਈਨਿੰਗ ਦੇ ਗੰਦੇ ਕਾਰੋਬਾਰ ਦੇ ਵਿੱਚ, ਕਾਲੇ ਕਾਰੋਬਾਰ ਦੇ ਵਿੱਚ ਗਲਤਾਨ ਨੇ ਤੇ ਉਹਨਾਂ ਦੀ ਮਰਜ਼ੀ ਦੇ ਨਾਲ, ਉਹਨਾਂ ਦੀ ਸ਼ਹਿ ਦੇ ਨਾਲ ਇਹ ਮਾਈਨਿੰਗ ਹੁੰਦੀ ਹੈ ਪੰਜਾਬ ਦੇ ਇਲਾਕਿਆਂ ਦੇ ਵਿੱਚ ਜਾਂ ਕਹਿ ਲਓ ਕਿ ਹਿਮਾਚਲ ਦੇ ਇਲਾਕਿਆਂ ਦੇ ਵਿੱਚ। ਹੁਣ ਮੈਂ ਇਹ ਗੱਲਾਂ ਕਿਉਂ ਕਰ ਰਿਹਾ ਵਾਂ? ਇਹ ਗੱਲਾਂ ਤਾਂ ਕਰ ਰਿਹਾ ਕਿਉਂਕਿ ਪੰਜਾਬ ਦੀ ਅਫਸਰਸ਼ਾਹੀ ਦੀ ਸਰਕਾਰ ਦੇ ਨਾਲ ਟਸਲ ਹਮੇਸ਼ਾ ਵਿਵਾਦਾਂ ਦੇ ਵਿੱਚ ਰਹੀ ਹੈ ਤੇ ਇਹ ਸਾਰੀ ਅਫਸਰਸ਼ਾਹੀ ਬਾਰੇ ਨਹੀਂ ਗੀ, ਇਹ ਗੱਲ ਉਹਨਾਂ ਕਾਲੀਆਂ ਭੇਡਾਂ ਬਾਰੇ ਹੈ ਜਿਹੜੀਆਂ ਇਸ ਸਿਸਟਮ ਨੂੰ ਜੋਕ ਦੇ ਵਾਂਗ ਲੱਗੀਆਂ ਹੋਈਆਂ ਨੇ ਤੇ ਲਗਾਤਾਰ ਇਹਦਾ ਰਤ ਚੂਸ ਰਹੀਆਂ ਨੇ। ਹੁਣ ਜਿਹੜੀ raghav chadha ਵਾਲੀ ਗੱਲ ਆ, ਉਹਦੇ ਤੇ ਤਾਂ ਤੁਹਾਨੂੰ ਯਾਦ ਕਰਾ ਦਈਏ, ਸੁਨੀਲ ਜਾਖੜ ਉਹ ਵੀ ਐਕਟਿਵ ਹੋਏ ਨੇ, ਪੰਜਾਬ ਦੇ ਭਾਜਪਾ ਦੇ ਪ੍ਰਧਾਨ ਨੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਨੇ, ਉਹਨਾਂ ਨੇ ਵੀ ਕਿਹਾ ਕਿ ਇਸ ਮਾਮਲੇ ਤੇ ਸਰਕਾਰ ਦੀ ਜਵਾਬਦੇਹੀ ਹੋਵੇ, ਪਰ ਸਰਕਾਰ ਪਾਸਿਓਂ ਹਾਲੇ ਨਿੱਲ ਬਟਾ ਸਨਾਟਾ ਹੀ ਹੈ, ਸਰਕਾਰ ਨੇ ਇਸ ਮਾਮਲੇ ਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਤੁਹਾਨੂੰ ਯਾਦ ਹੋਣਾ, ਜੇਕਰ ਆਪਾਂ ਚਿੱਟੇ ਦੀ ਗੱਲ ਕਰੀਏ ਤਾਂ ਲੰਘੇ ਦਿਨਾਂ ਦੇ ਵਿੱਚ ਨਸ਼ੇ ਦੀਆਂ ਰਿਪੋਰਟਾਂ ਨੂੰ ਲੈ ਕੇ ਨਸ਼ਰ ਕਰਨ ਦੇ ਮਾਮਲੇ ਦੇ ਵਿੱਚ ਬਲਵਿੰਦਰ ਸੇਖੋਂ ਨੇ ਉਹਨਾਂ ਨੂੰ ਜਦੋਂ ਉਹਨਾਂ ਨੇ, ਖੈਰ ਉਹਨਾਂ ਦੀ ਸ਼ਬਦਾਵਲੀ ਗਲਤ ਹੋਣੀ ਹੈ, ਉਹਨਾਂ ਨੂੰ ਕੋਰਟ ਨੇ ਵੀ ਥੋੜ੍ਹਾ ਜਿਹਾ ਦੰਡ ਲਾਇਆ ਤੇ ਉਹਨਾਂ ਨੂੰ ਜੇਲ੍ਹ ਜਾਣਾ ਪੈ ਗਿਆ, ਪਰ ਜਿਹੜੀ ਉਹਨਾਂ ਦੀ ਮੰਗ ਸੀਗੀ ਉਹ ਮੰਗ ਤਾਂ ਉਹਨਾਂ ਦੀ ਨਜਾਇਜ਼ ਨਹੀਂ ਸੀ ਨਾ, ਮੰਗ ਤਾਂ ਉਹਨਾਂ ਦੀ ਸਹੀ ਸੀ। ਪਰਵਿੰਦਰ ਝੋਟਾ ਵਾਲਾ ਮਾਮਲਾ ਦੇਖ ਲਓ, ਪਰਵਿੰਦਰ ਝੋਟਾ ਦੇ ਮਾਮਲੇ ਦੇ ਵਿੱਚ ਕਿਹਾ ਜਾਂਦਾ ਕਿ ਪਹਿਲਾਂ ਅਫਸਰਾਂ ਨੇ ਉਹਨੂੰ ਧਮਕਾਇਆ ਕਿ ਤੇਰੇ ਤੇ ਪਰਚਾ ਪਾ ਦਿਆਂਗੇ, ਆਹ ਕਰ ਦਿਆਂਗੇ, ਫਲਾਂ ਕਰ ਦਿਆਂਗੇ। ਜਦੋਂ ਲੋਕਾਂ ਨੇ ਵਿਸਲ ਬਲੋਇੰਗ ਕੀਤੀ ਇਸ ਮਾਮਲੇ ਦੇ ਵਿੱਚ, ਲੋਕ ਜਦੋਂ ਉੱਠੇ ਤਾਂ ਲੋਕਾਂ ਨੇ ਫਿਰ ਪਰਵਿੰਦਰ ਝੋਟੇ ਨੂੰ ਰਿਹਾ ਕਰਾ ਲਿਆ। ਹੁਣ ਉਹਦਾ ਪੁਲਿਸਿੰਗ ਕਰਨ ਦਾ, ਕਮਿਊਨਿਟੀ ਪੁਲਿਸਿੰਗ ਕਰਨ ਦਾ ਜਿਹੜਾ ਤਰੀਕਾਕਾਰ ਆ ਉਹ ਗਲਤ ਹੋ ਸਕਦਾ, ਉਹਦਾ ਢੰਗ ਗਲਤ ਹੋ ਸਕਦਾ, ਪਰ ਜਿਹੜਾ ਉਹ ਇਸ਼ੂ ਚੱਕ ਰਿਹਾ ਉਹ ਇਸ਼ੂ ਤਾਂ ਗਲਤ ਨਹੀਂ ਹੈ ਨਾ। ਉਹ ਇਸ਼ੂ ਤਾਂ ਜਿਹੜੇ ਇਸ਼ੂ ਨੂੰ ਚੱਕ ਕੇ ਤੁਸੀਂ ਮਾਈਨਿੰਗ ਨੂੰ, ਮਾਫੀਆ ਨੂੰ, ਟਰਾਂਸਪੋਰਟ ਮਾਫੀਆ ਨੂੰ ਜਾਂ ਤੁਸੀਂ ਚਿੱਟੇ ਦੇ ਵਪਾਰ ਨੂੰ ਲੈ ਕੇ ਤੁਸੀਂ ਤਾਂ ਕਿੱਕਲੀ ਪਾਉਂਦੇ ਹੁੰਦੇ ਸੀਗੇ, ਉਸ ਮਾਮਲੇ ਨੂੰ ਲੈ ਕੇ ਤੁਸੀਂ ਵਿਵਾਦਾਂ ਦੇ ਵਿੱਚ ਆਏ ਹੋ ਔਰ ਇਹਦੇ ਤੇ ਪ੍ਰਚਾਰ ਤੁਸੀਂ ਕੀਤਾ, ਵੋਟਾਂ ਲਈਆਂ ਨੇ, ਪਰ ਹੁਣ ਇਸ ਮਾਮਲੇ ਤੇ ਤੁਹਾਡੀ ਕੋਈ ਵੀ ਸਰਕਾਰ ਦੀ ਕੋਈ ਟਿੱਪਣੀ ਨਹੀਂ ਆਉਂਦੀ। ਸੋ ਖੈਰ, ਪਰ ਇਸ ਮਾਮਲੇ ਦੇ ਵਿੱਚ ਇੱਕ ਦਿਲਚਸਪ ਗੱਲ ਤੁਹਾਨੂੰ ਇਹ ਦੱਸਦਾ ਮੈਂ, ਲੰਘੇ ਦਿਨੀ ਕੀ ਹੋਇਆ ਕਿ ਜਦੋਂ ਇਹ ਰਿਪੋਰਟ ਦਿੱਤੀ ਗਈ ਤਾਂ ਇਹ ਰਿਪੋਰਟ ਪ੍ਰੈਸ ਕਾਨਫਰੰਸ ਕੀਤੀ ਸੀ ਇਹਦੇ ਤੇ ਸੁਖਪਾਲ ਖਹਿਰਾ ਨੇ। ਉਹ ਰਿਪੋਰਟ ਲੱਗੀ ਹੈ ਕੁਝ ਮੀਡੀਆ ਅਦਾਰਿਆਂ ਦੇ ਵਿੱਚ, ਪਰ ਜਿਹੜੀ ਇਹ ਰਿਪੋਰਟ ਜਿਹੜੀ ਸਬਮਿਟ ਕੀਤੀ ਗਈ ਸੀ 22 ਫਰਵਰੀ ਨੂੰ ADGP intelligence ਨੇ ਸੈਕਟਰੀ ਮਾਈਨਿੰਗ ਨੂੰ, ਪੰਜਾਬ ਦੇ ਸੈਕਟਰੀ ਜਿਹੜੇ ਸਕੱਤਰ ਮਾਈਨਿੰਗ ਨੇ, ਉਹਨਾਂ ਨੂੰ ਰਿਪੋਰਟ ਦਿੱਤੀ ਸੀਗੀ ਔਰ ਇਹਦੇ ਬਾਰੇ ਪੰਜਾਬੀ ਮੀਡੀਆ 'ਚ ਕੋਈ ਚਰਚਾ ਨਹੀਂ ਗੀ, ਕਿਸੇ ਨੇ ਖਬਰ ਨਹੀਂ ਲਾਈ, ਕੀ ਕਹਿਣਾ ਕੋਈ ਟਾਵਾਂ ਟਾਵਾਂ। ਇੱਕ YouTube channel ਹੈ, ਕੁਝ ਕੁ ਸਬਸਕ੍ਰਾਈਬਰ ਨੇ ਉਹਨਾਂ ਦੇ, ਉਸ YouTube channel ਦਾ ਮੈਂ ਤੁਹਾਨੂੰ ਨਾਮ ਦੱਸਦਾ, AMI news, AMI news YouTube ਦੇ ਉੱਤੇ ਹੈ। ਉਹਨਾਂ ਦੇ ਕਲਿੱਪ ਔਰ ਉਹਦੇ ਤੇ ਕੁਝ ਵਿਊ ਹੋਏ ਨੇ ਤੇ ਉਹਨਾਂ ਨੇ ਬੜੀ ਡਿਟੇਲ ਦੇ ਨਾਲ ਕਿ ਹਿਮਾਚਲ ਦਾ ਕਿਹੜਾ MLA ਹੈ, ਉਹਦੀਆਂ ਕਿਹੜੀਆਂ-ਕਿਹੜੀਆਂ ਫਰਮਾਂ ਨੇ, ਪੰਜਾਬ ਦਾ ਕਿਹੜੇ ਜ਼ਿਲ੍ਹੇ ਦਾ ਕਿਹੜਾ ਅਧਿਕਾਰੀ ਹੈ, ਕਿਹੜਾ ਇਲਾਕਾ ਹੈ ਔਰ ਕਿਵੇਂ ਇਹ ਲੋਕ ਜਿਹੜੀ ਜ਼ੋਨਿੰਗ ਹੈ, ਮਤਲਬ ਜਿਹੜੀ ਚੱਕੀ ਦਰਿਆ ਦੇ ਵਿੱਚ ਜ਼ੋਨਿੰਗ ਕਹੀ ਜਾਂਦੀ ਹੈ ਕਿ ਇੱਥੋਂ ਪੰਜਾਬ ਸ਼ੁਰੂ ਹੁੰਦਾ, ਉਹਦੇ ਜਿਹੜੇ ਲੂਪ ਹੋਲਸ ਨੇ ਕਿ ਪਤਾ ਨਹੀਂ ਲੱਗਦਾ ਕਈ ਵਾਰੀ ਪੰਜਾਬ ਕਿੱਥੇ ਹੈ ਜਾਂ ਪੰਜਾਬ ਦੀ ਹੱਦ ਕਿੱਥੋਂ ਤੱਕ ਹੈ ਜਾਂ ਹਿਮਾਚਲ ਕਿੱਥੋਂ ਤੱਕ ਹੈ। ਉਹ ਕਹਿੰਦੇ ਕਿ ਇਹਨਾਂ ਮਾਮਲਿਆਂ ਦੇ ਵਿੱਚ ਉਹ ਜਿਹੜੇ ਲੂਪ ਹੋਲ ਦਾ ਫਾਇਦਾ ਚੱਕ ਕੇ ਉਹ ਮਾਈਨਿੰਗ ਕਰਦੇ ਨੇ ਤੇ ਪੰਜਾਬ ਦੇ ਅਧਿਕਾਰੀ ਮਾਈਨਿੰਗ ਨੂੰ ਕਰਵਾਉਂਦੇ ਨੇ। ਦੇਖੋ ਤੁਸੀਂ, AMI ਇੱਕ ਬੜਾ ਸਾਦਾ ਜਿਹਾ news ਚੈਨਲ ਮੈਂ ਕਹਿ ਸਕਦਾ, ਪਰ ਉਹਨਾਂ ਦਾ ਤੁਸੀਂ ਹੀਆ ਦੇਖੋ, ਉਹਨਾਂ ਦਾ ਤੁਸੀਂ ਜੇਰਾ ਦੇਖੋ ਕਿ ਉਹਨਾਂ ਨੇ ਏਡੇ ਵੱਡੇ ਇਸ਼ੂ ਨੂੰ ਕਵਰ ਕੀਤਾ। ਔਰ ਮਾਈਨਿੰਗ ਦੇ ਦੋਸ਼ ਤਾਂ ਤੁਹਾਨੂੰ ਯਾਦ ਹੋਣਾ, ਹਰਜੋਤ ਬੈਂਸ ਤੇ ਮਜੀਠੀਆ ਨੇ ਕਿੰਨੀ ਵਾਰੀ ਲਾਏ ਨੇ, ਤੇ ਤਰਨ ਤਾਰਨ ਦੇ ਵਿੱਚ ਇੱਕ SP ਦਾ ਤਬਾਦਲਾ ਤੁਹਾਨੂੰ ਯਾਦ ਹੋਣਾ। ਔਰ ਦੇਖੋ, ਇੱਕ ਪਾਸੇ ਅਫਸਰਾਂ ਦੇ ਉੱਤੇ ਹੀ ਦੋਸ਼ ਲੱਗ ਰਿਹਾ ਕਿ ਚਿੱਟਾ ਵਿਕਵਾ ਰਹੇ ਨੇ, ਪਰ ਦੂਜੇ ਪਾਸੇ ਪੰਜਾਬ ਪੁਲਿਸ ਦੇ ਵਿੱਚ ਹੀ ਅਫਸਰ ਨੇ ਜਿਨ੍ਹਾਂ ਨੇ ਉਸ ਮਾਈਨਿੰਗ ਦੇ ਮਾਮਲੇ ਦੇ ਵਿੱਚ ਜਦੋਂ ਕਾਰਵਾਈ ਕੀਤੀ ਤਾਂ ਗੱਲ ਉੱਥੋਂ ਦੇ ਵਿਧਾਇਕ ਤੇ ਚਲੀ ਗਈ। ਵਿਧਾਇਕ ਕਹਿੰਦਾ ਕਿ ਮੈਂ ਜੇ ਇਕੱਲੇ ਨਾਲ ਇਕੱਲਾ ਵੇਖਣਾ ਜਾਂ ਮੈਂ ਤੈਨੂੰ ਦੇਖੂੰਗਾ, SSP ਨੂੰ ਹੀ ਉਹ ਧਮਕੀਆਂ ਦੇਣ ਲੱਗ ਪਿਆ। ਤੇ ਜਦੋਂ SSP ਦਾ ਤਬਾਦਲਾ ਕਰ ਦਿੱਤਾ ਗਿਆ ਉਸ ਮਾਮਲੇ ਦੇ ਵਿੱਚ, ਤਾਂ ਉਦੋਂ SSP ਦੇ ਫੁੱਲਾਂ ਦੀ ਵਰਖਾ ਕੀਤੀ ਗਈ। ਇਹ ਉਹੀ SSP ਨੇ ਜਿਨ੍ਹਾਂ ਨੇ ਜਦੋਂ ਤਰਨ ਤਾਰਨ ਦੇ ਵਿੱਚ ਇੱਕ ਅਟੈਕ ਹੋ ਗਿਆ ਸੀਗਾ ਥਾਣੇ ਤੇ, ਤਾਂ ਉਸ ਮਾਮਲੇ ਨੂੰ ਕੁਛ ਹੀ ਘੰਟਿਆਂ ਦੇ ਵਿੱਚ ਹੱਲ ਕਰ ਲਿਆ ਸੀਗਾ। ਇਹ ਉਹ SSP ਸਾਹਿਬ ਨੇ ਇਹ ਤਰਨ ਤਾਰਨ ਦੇ, ਜਿਨ੍ਹਾਂ ਨੇ ਵਿਧਾਇਕ ਦੀ JCB ਤੇ ਹੋਰ ਚੱਕ ਲਈਆਂ ਸੀ। ਬਾਅਦ ਦੇ ਵਿੱਚ ਵਿਧਾਇਕ ਕਹਿੰਦਾ ਜੀ ਮੇਰੇ ਤੇ ਮੇਰੇ ਬੰਦਿਆਂ ਨੂੰ ਚੱਕ ਲਿਆ, ਐਂ ਕਰ ਲਿਆ, ਫਲਾਂ ਕਰ ਲਿਆ। ਭਾਈ ਤੇਰੇ ਬੰਦੇ ਕੋਰਟ ਦੇ ਵਿੱਚ ਸਾਬਤ ਕਰਦੇ ਨੇ ਕਿ ਅਸੀਂ ਨਜਾਇਜ਼ ਮਾਈਨਿੰਗ ਨਹੀਂ ਕਰ ਰਹੇ ਸੀ। SSP ਤਾਂ ਕਹਿੰਦਾ ਕਿ ਇਹ ਬੰਦਿਆਂ ਨੂੰ ਮੈਂ ਸਣੇ ਟਿੱਪਰ, ਸਣੇ JCB, ਸਣੇ ਟਰੈਕਟਰ ਟਰਾਲੀਆਂ ਫੜਿਆ। ਪਰ ਇਸ ਬੰਦੇ ਦੀ ਤੁਸੀਂ ਦਰਿਆਦਿਲੀ ਦੇਖੋ SSP ਦੀ। ਇਹਦੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਉਹਦੇ ਵਿੱਚ ਇੱਕ ਬੜਾ ਨੌਜਵਾਨ ਸੀਗਾ ਮੁੰਡਾ ਜਿਹੜਾ ਫੜਿਆ ਗਿਆ ਸੀ, ਜਿਹਦੇ ਤਾਰ ਜੁੜੇ, ਔਰ ਉਹਨੂੰ ਕਿਹਾ ਕਿ ਤੂੰ ਕਾਕਾ ਇਹਨਾਂ ਕੰਮਾਂ 'ਚ ਨਾ ਪੈ, ਤੂੰ ਹਲੇ ਨਾਬਾਲਗ ਹੈ। ਇਹਦੇ ਬਾਰੇ ਬੜੀ ਚਰਚਾ ਹੋਈ ਸੀ ਉਸ SSP ਬਾਰੇ। ਤੁਸੀਂ ਦੇਖੋ ਕਿ ਜਿਹੜੇ ਬੰਦੇ ਨੂੰ ਮਹਿਕਮਾ ਫੁੱਲਾਂ ਦੀ ਵਰਖਾ ਕਰਕੇ ਤੋਰ ਰਿਹਾ ਤੇ ਉਹ ਬੰਦੇ ਨੇ ਕੋਈ ਨਾ ਕੋਈ ਕੰਮ ਤਾਂ ਚੰਗੇ ਕੀਤੇ ਹੀ ਹੋਣਗੇ ਨਾ। ਪਰ ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਦੋਸ਼ ਲਾਉਂਦੇ ਨੇ ਕਿ ਇੱਥੇ ਚਹੇਤੇ ਅਫਸਰ ਨੇ ਜਿਹੜੇ ਚਿੱਟਾ ਵਿਕਵਾ ਰਹੇ ਨੇ। ਸੋ ਫੋਰਸ ਇੱਕੋ ਹੀ ਹੈ, ਪਰ ਮੋਰਾਲ ਡਿਫਰੈਂਟ ਨੇ, ਐਥਿਕਸ ਡਿਫਰੈਂਟ ਨੇ ਦੋ ਬੰਦਿਆਂ ਦੇ, ਦੋ ਜਣਿਆਂ ਦੇ। ਉਹਨਾਂ ਦੀ ਜਿਹੜਾ ਸਟੈਂਡ ਹੈ, ਉਹਨਾਂ ਦੇ ਜਿਹੜੇ ਸਿਧਾਂਤ ਨੇ ਉਹ ਵੱਖੋ ਵੱਖਰੇ ਨੇ। ਇੱਕ ਲੜ ਰਿਹਾ ਕਾਨੂੰਨ ਨੂੰ ਬਚਾਉਣ ਦੇ ਲਈ, ਦੂਜਾ ਕਾਨੂੰਨ ਨੂੰ ਛਿੱਕੇ ਟੰਗ ਕੇ ਕਮਾਈ ਵਾਲੇ ਪਾਸੇ ਹੈ। ਔਰ ਤੁਸੀਂ ਦੇਖੋ ਕਿ ਕੋਈ ਇਹਦੇ ਤੇ ਪੰਜਾਬ ਸਰਕਾਰ ਦੀ ਸਫਾਈ ਨਹੀਂ। ਹੁਣ ਦੱਸਦੇ ਕਿ ਪਰਚਾ ਹੋਇਆ, ਦੋ ਅਧਿਕਾਰੀਆਂ ਉੱਤੇ, ਦੋ ਮੁਲਾਜ਼ਮਾਂ ਉੱਤੇ ਪਰਚਾ ਹੋਇਆ। ਤੇ ਇੱਕ ਜੇ ਤੁਸੀਂ ਰਿਪੋਰਟ ਜਿਹੜੀ ਦਾ ਮੇਰੇ ਕੋਲੇ ਆ ਰਿਪੋਰਟ ਦਾ ਮੇਰੇ ਕੋਲੇ ਪ੍ਰਿੰਟ ਆਊਟ ਵੀ ਹੈ, ਇਹ ਰਿਪੋਰਟ ਛਪੀ ਹੈ ਡੇਲੀ ਗਾਰਡੀਅਨ, ਕੋਈ ਬੀਬੀ ਗਾਂਧੀ ਹੈ ਰਿਪੋਰਟਰ, ਮੈਨੂੰ ਮਾਫ ਕਰਨਾ ਪੂਰਾ ਨਾਮ ਵਿਸਰ ਗਿਆ ਉਹਨਾਂ ਦਾ, ਮੈਨੂੰ ਲਿਖਣਾ ਚਾਹੀਦਾ ਸੀਗਾ, ਉਹਨਾਂ ਨੂੰ ਕ੍ਰੈਡਿਟ ਦੇਣਾ ਚਾਹੀਦਾ ਸੀਗਾ ਆਪਾਂ ਨੂੰ ਕਿ ਉਹਨਾਂ ਨੇ ਰਿਪੋਰਟ ਇੰਨੀ ਮਿਹਨਤ ਦੇ ਨਾਲ ਤਿਆਰ ਕੀਤੀ ਹੈ। ਉਹ ਡੇਲੀ ਗਾਰਡੀਅਨ ਦੀ ਰਿਪੋਰਟ ਆ, ਉਹ ਪੜ੍ਹਨ ਵਾਲੀ ਰਿਪੋਰਟ ਆ। ਉਹਦੇ 'ਚ ਪਠਾਨਕੋਟ, ਉਹਦੇ 'ਚ ਗੁਰਦਾਸਪੁਰ, ਉਹਦੇ 'ਚ ਜਲੰਧਰ, ਹੁਸ਼ਿਆਰਪੁਰ ਔਰ ਤਰਨਤਾਰਨ, ਕਿੰਨੇ ਜਿੰਨੇ ਪਿੰਡ ਵਾਈਜ਼ ਇਲਾਕਾ ਮਾਰਕਿੰਗ ਕਰਕੇ ਇਲਾਕਾ, ਪਿੰਡ ਔਰ ਕਿਹੜੀ ਧਿਰ ਉੱਥੋਂ ਮਾਈਨਿੰਗ ਕਰਦੀ ਹੈ, ਕਿਹਦੀ ਸ਼ਹਿ ਤੇ ਹੁੰਦੀ ਹੈ, ਸਾਰਾ ਉਹਨਾਂ ਨੇ ਬੀਬੀ ਗਾਂਧੀ ਨੇ, ਮਾਫ ਕਰਨਾ ਇਹ ਇੰਦਰਾ ਗਾਂਧੀ ਨਹੀਂ ਕਹਿ ਰਿਹਾ ਜਾਂ ਸੋਨੀਆ ਗਾਂਧੀ ਨਹੀਂ, ਇਹ ਕੋਈ ਕੁੜੀ ਹੈ ਰਿਪੋਰਟਰ ਜਿਹੜੀ ਗਾਂਧੀ ਹੈ, ਜਿਹਦਾ ਮੈਨੂੰ ਪੂਰਾ ਨਾਮ ਹੁਣ ਯਾਦ ਨਹੀਂ ਰਿਹਾ, ਮੈਂ ਉਸ ਰਿਪੋਰਟ ਦਾ ਹਵਾਲਾ ਦੇ ਦਿੰਦਾ। ਉਹਨਾਂ ਨੇ ਦੀ ਇਹ ਰਿਪੋਰਟ ਹੈਗੀ ਹੈ, ਦੀ ਡੇਲੀ ਗਾਰਡੀਅਨ ਦੀ ਰਿਪੋਰਟ ਹੈ, ਇਹ ਵੀ 10 ਅਪ੍ਰੈਲ ਨੂੰ ਛਪੀ ਹੈ ਦੀ ਡੇਲੀ ਗਾਰਡੀਅਨ ਦੇ ਵਿੱਚ। Intelligence agency expose widespread illegal mining in Punjab. ਤੇ ਇਹਨੇ ਜਿਹੜੇ ਤੱਥ ਨੇ ਕੁਛ ਕੁ, ਉਹ ਕਹਿੰਦੇ ਤਰਨ ਤਾਰਨ ਦੇ ਵਿੱਚ ਕੰਸਟਰਕਸ਼ਨ ਹੈਗੀ ਹੈ ਰੈਜ਼ੀਡੈਂਸ਼ੀਅਲ ਸਟਰਕਚਰ ਦੀ, ਤੇ ਉਹਦੇ ਨਾਲ ਨਾਲ ਜਿਹੜੀ ਇਲਾਕੇ ਨੇ ਦਰਿਆ ਦੇ, ਉਹਨਾਂ ਦੇ ਨਾਲ ਨਾਲ ਮਾਈਨਿੰਗ ਹੋ ਰਹੀ ਹੈ, ਰਾਤ ਨੂੰ ਮਾਈਨਿੰਗ ਹੁੰਦੀ ਹੈ। ਭਲਾਈਪੁਰ ਪਿੰਡ ਹੈ ਇੱਕ, ਧਨੌਲਾ ਪਿੰਡ ਦੱਸਿਆ ਗਿਆ ਜਿੱਥੇ ਇਹ ਗੈਰ ਕਾਨੂੰਨੀ ਐਕਟੀਵਿਟੀਜ਼ ਹੁੰਦੀਆਂ ਨੇ। ਇੱਕ ਉਹ ਕਹਿੰਦੇ ਕਿ ਸੈਂਡ ਮਾਈਨਿੰਗ ਦੀ ਐਕਟੀਵਿਟੀਜ਼ ਹੁੰਦੀਆਂ ਨੇ, ਅਸਿਸਟੈਂਟ ਸਬ ਡਿਵੀਜ਼ਨਲ ਆਫੀਸਰ ਇਹਦੀ ਕੋਆਪਰੇਸ਼ਨ ਦੇ ਨਾਲ ਕਹਿ ਲਓ ਜਾਂ ਇਹਦੀ ਮਿਲੀ ਭੁਗਤ ਨਾਲ ਕਹਿ ਦਿੰਦੇ ਆਪਾਂ ਪੰਜਾਬੀ ਦੇ ਵਿੱਚ। ਮਾਨਵਾਲ ਵਿਲੇਜ ਹੈ ਉੱਥੇ, ਸ਼ਾਹਪੁਰ ਕੰਡੀ ਪੁਲਿਸ ਸਟੇਸ਼ਨ ਏਰੀਆ ਪੈਂਦਾ, ਉੱਥੇ ਹੁੰਦੀ ਹੈ। ਤੇ ਕਹਿੰਦੇ ਕਿ ਉੱਥੇ ਕੋਈ ਬੰਦਾ ਕਾਲੂ ਹੈ, ਸੰਦੀਪ ਸਿੰਘ ਕਾਲੂ, ਜਿਹੜਾ ਕਿ ਇਸ ਮਾਈਨਿੰਗ ਦੇ ਨਾਲ ਕਾਰੋਬਾਰ ਨਾਲ ਜੁੜਿਆ ਹੋਇਆ, ਰਾਤ ਨੂੰ ਮਾਈਨਿੰਗ ਕਰਵਾਉਂਦਾ ਹੈ। ਤੇ ਇਹਦੇ ਨਾਲ ਕਹਿੰਦੇ ਕਿ ਇੱਕ ਉੱਥੋਂ ਦਾ ਪਠਾਨਕੋਟ ਦਾ ਇੱਕ ਰਲਿਆ ਹੋਇਆ ਜਿਹੜਾ ਅਮਿਤ ਸਲਾਰੀਆ, ਮਾਈਨਿੰਗ ਵਿਭਾਗ ਦਾ ਹੀ ਅਫਸਰ ਹੈ, ਉਹ ਰਲਿਆ ਹੋਇਆ ਕਹਿੰਦੇ। ਤੇ ਉੱਥੋਂ ਜਿਹੜੀਆਂ ਫਰਮਾਂ ਮਾਈਨਿੰਗ ਕਰਦੀਆਂ ਉਹ ਨੇ ਲਕਸ਼ਮੀ ਟਰੇਡਿੰਗ, ਸ਼ਿਵਾ ਸਟੋਨ ਕ੍ਰੈਸ਼ਰ, ਤੇ ਇਹਦੇ ਨਾਲ ਨਾਲ ਹੋਰ ਕਿਹੜੀ ਫਰਮ ਦਾ ਨਾਮ ਉਹਨਾਂ ਨੇ ਲਿਆ ਸੀਗਾ, Shiva Thakur stone crusher, Baba Buddha stone crusher ਤੇ ਇਹਦੇ ਨਾਲ ਨਾਲ ਸ਼੍ਰੀ ਓਮ ਸਟੋਨ ਕ੍ਰਸ਼ਰ। ਇੱਕ ਹੈਗੀ ਆ ਬਿਆਸ ਦਰਿਆ ਦੇ ਵਿੱਚੋਂ ਜਿਹੜੀ ਕਰਦੇ ਨੇ, ਉਹਨਾਂ ਦੇ ਵਿੱਚ ਵੀ ਕਈ ਕ੍ਰੈਸ਼ਰ ਦਾ ਨਾਮ ਆਇਆ ਸੀ। ਇਹਨਾਂ ਸਾਰੀਆਂ ਦੇ ਵਿੱਚ ਜਿਹੜੇ ਲਕਸ਼ਮੀ ਟਰੇਡਿੰਗ ਹੈ ਜਾਂ ਸ਼ਿਵਾ ਸਟੋਨ ਕ੍ਰੈਸ਼ਰ ਹੈ, ਇਹ ਫਰਮਾਂ ਨੇ ਇੱਕ ਵਿਧਾਇਕ ਦੀਆਂ। ਉਸ ਵਿਧਾਇਕ ਦਾ ਨਾਮ ਹੈ ਰਣਬੀਰ ਸਿੰਘ ਨਿੱਕਾ, ਇਹ ਹਿਮਾਚਲ ਦਾ ਹੈ। ਤੁਸੀਂ ਦੇਖੋ ਹਿਮਾਚਲ ਦਾ ਵਿਧਾਇਕ ਹੈ, ਉਹਦਾ ਕ੍ਰੈਸ਼ਰ, ਉਹਦੀਆਂ ਫਰਮਾਂ ਜਾਂ ਉਹਦੇ ਟਿੱਪਰ ਜਾਂ ਉਹਦੀਆਂ ਜੇਸੀਬੀਆਂ ਮਾਈਨਿੰਗ ਕਿੱਥੇ ਕਰ ਰਹੀਆਂ? ਪੰਜਾਬ ਦੇ ਵਿੱਚ। ਤੇ ਉੱਥੇ ਅਮਿਤ ਸਲਾਰੀਆ ਮਾਈਨਿੰਗ ਵਿਭਾਗ ਦਾ ਅਧਿਕਾਰੀ ਦਾ ਨਾਂ ਲਿਆ ਜਾਂਦਾ। ਹੁਣ ਕਿਹਦਾ ਕਿਹਦਾ ਨਾਂ ਨਹੀਂ ਆਇਆ, ਕਿੰਨੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਦੇਖੋ ਬਾਈ ਨੇਮ ਜੇ ਤੁਸੀਂ ਇਸ ਰਿਪੋਰਟ ਨੂੰ ਪੜ੍ਹੋਗੇ, ਉਹ ਗੁਰਦਾਸਪੁਰ ਦੇ ਵਿੱਚ ਉਹ ਦੱਸਿਆ, ਕਹਿੰਦੇ 150 ਏਕੜ ਲੈਂਡ ਹੈ ਜਿੱਥੇ ਕਾਹਨੂਵਾਲ ਪਿੰਡ ਹੈ ਤੇ ਉੱਥੇ ਪੁਲਿਸ ਦੇ ਨਾਲ ਪੰਚਾਇਤ ਅਫਸਰ, ਪੰਚਾਇਤ ਮੈਂਬਰ ਰਲੇ ਹੋਏ ਨੇ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਰਸਨਾ ਕੰਡਾਰਾ, ਮਨਜੀਤ ਸਿੰਘ ਆ, ਕੇਵਲ ਸਿੰਘ ਆ ਬਾਜਰਾ, ਤੇ ਇਹ ਜਿਹੜੇ ਬਿਆਸ ਰਿਵਰ ਤੋਂ ਕਰਾਉਂਦੇ ਨੇ ਨਾਈਟ ਸਮੇਂ, ਰਾਤ ਦੇ ਸਮੇਂ। ਜੋਗਿੰਦਰ ਸਿੰਘ ਹੈ ਸੈਣੀ ਪਿੰਡ ਦਾ, ਉੱਥੇ ਸਤਲੁਜ ਦੇ ਵਿੱਚ ਉਹ ਜਲੰਧਰ ਦੇ ਨਾਲ ਨਾਲ ਇਲਾਕਿਆਂ ਦੇ ਵਿੱਚ ਮਾਈਨਿੰਗ ਕਰਵਾ ਰਹੇ ਨੇ। ਉਹ ਕਹਿੰਦੇ ਕਿ ਇੱਕ ਵਿਸ਼ਿਸ਼ਟ ਸਟੋਨ ਕ੍ਰਸ਼ਰ ਹੈ, ਨਿਊ ਗੋਲਡਨ ਬਾਲਾਜੀ ਹੈ, ਭਾਰਤ ਸਟੋਨ ਕ੍ਰਸ਼ਰ ਹੈ, ਤੇ ਇਹ ਸਾਰੇ ਇਨ 150 ਏਕੜ ਦੇ ਕਰੀਬ ਇਹ ਮਾਈਨਿੰਗ ਕਰਵਾ ਰਹੇ ਨੇ। ਸੋ ਇਹ ਸਾਰੇ ਮਤਲਬ ਕਿ ਦੋਸ਼ ਲੱਗ ਰਹੇ ਨੇ ਪੰਜਾਬ ਦੀ ਅਫਸਰਸ਼ਾਹੀ ਤੇ ਲਾ ਪੁਲਿਸ ਮੁਲਾਜ਼ਮਾਂ ਤੋਂ ਜਾਂ ਜਿਹੜੇ ਮਾਈਨਿੰਗ ਦੇ ਵਿੱਚ। ਤੁਸੀਂ ਦੇਖੋ, raghav chadha ਦੇ ਉੱਤੇ ਦੋਸ਼ ਲੱਗੇ ਕਿ ਇਹਦੇ ਚਹੇਤੇ ਅਫਸਰ ਨਸ਼ਾ ਵਿਕਵਾ ਰਹੇ ਨੇ। ਕੀ ਟਿੱਪਣੀ ਹੈ ਇਸ ਮਾਮਲੇ ਤੇ? ਜ਼ੀਰੋ, ਕੋਈ ਸਫਾਈ ਨਹੀਂ ਗੀ, ਕੋਈ ਕਾਰਵਾਈ ਨਹੀਂ ਗੀ। ਕਈ ਜ਼ਿਲ੍ਹਿਆਂ 'ਚ ਗੈਰ ਕਾਨੂੰਨੀ ਮਾਈਨਿੰਗ ਕਰਵਾਉਣ ਦੇ ਅਫਸਰਸ਼ਾਹੀ ਤੇ ਦੋਸ਼ ਲੱਗੇ ਨੇ, ਕੀ ਕੀ ਕਾਰਵਾਈ ਹੈ? ਇੱਕ ਦੋ ਪਰਚੇ ਨੇ। ਜਦੋਂ ਜ਼ਹਿਰੀਲੀ ਸ਼ਰਾਬ ਦੇ ਬੰਦੇ ਮਰ ਗਏ, ਉਸ ਮਾਮਲੇ 'ਚ ਕੀ ਕਾਰਵਾਈ ਹੈ? ਕੋਈ ਕਾਰਵਾਈ ਨਹੀਂ। ਕੁੰਵਰ ਵਿਜੇ ਪ੍ਰਤਾਪ ਦੋਸ਼ ਲਾ ਰਹੇ ਨੇ, ਉਹਨਾਂ ਦੋਸ਼ਾਂ ਤੇ ਕੋਈ ਸਫਾਈ ਹੈ? ਕੋਈ ਸਫਾਈ ਨਹੀਂ ਗੀ। ਵਲੰਟੀਅਰ ਕਹਿ ਰਹੇ ਨੇ ਕਿ ਮੰਤਰੀ ਚੋਣ ਮੈਦਾਨ ਦੇ ਵਿੱਚ ਉਤਾਰਨੇ ਪਏ, ਉਹਨਾਂ ਦੋਸ਼ਾਂ ਤੇ ਕੋਈ ਸਫਾਈ ਨਹੀਂ ਗੀ। ਦਲ ਬਦਲੂਆਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ, ਦੂਜੀਆਂ ਪਾਰਟੀਆਂ ਤੋਂ ਲੀਡਰ ਲਿਆਂਦੇ ਜਾ ਰਹੇ ਆ, ਕੋਈ ਪੁੱਛ ਨਹੀਂ ਰਿਹਾ, ਕੋਈ ਸਵਾਲ ਨਹੀਂ ਕਰ ਰਿਹਾ। ਸਾਰੀ ਸਰਕਾਰ ਚੋਣਾਂ ਦੇ ਵਿੱਚ ਝੋਕ ਦਿੱਤੀ ਹੈ। ਕੇਜਰੀਵਾਲ ਦੀ ਸ਼ੂਗਰ ਦਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਫਿਕਰ ਹੈ, ਪਰ ਪੰਜਾਬ ਦੇ ਵਿੱਚੋਂ ਰੌਲਾ ਪਾਇਆ ਸੁਖਪਾਲ ਖਹਿਰਾ ਵਰਗੇ ਲੋਕਾਂ ਨੇ ਕਿ ਮੇਰੀ ਬੈਰਕ ਦੇ ਵਿੱਚ ਕੈਮਰਾ ਲਾਇਆ, ਉਸ ਮਾਮਲੇ ਤੇ ਕੋਈ ਸਫਾਈ ਨਹੀਂ। ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਦੋਸ਼ ਲਾਉਂਦੇ ਰਹੇ ਕਿ ਧੱਕੇਸ਼ਾਹੀ ਕਰ ਰਿਹਾ ਸਾਡੇ ਨਾਲ ਜੇਲ੍ਹ ਪ੍ਰਸ਼ਾਸਨ, ਉਹਨਾਂ ਮਾਮਲਿਆਂ ਤੇ ਕੋਈ ਸਫਾਈ, ਕੋਈ ਗੱਲਬਾਤ ਕੋਈ ਨਜ਼ਰ ਨਹੀਂ ਆ ਰਿਹਾ। ਉਲਟਾ ਪ੍ਰੋਟੈਸਟ ਕਰਨ ਵਾਲਿਆਂ ਨੂੰ, ਉਹਨਾਂ ਦੇ ਮਾਤਾ ਜੀ ਨੂੰ ਜਾਂ ਲੱਖਾ ਸਿਧਾਣੇ ਵਰਗੇ ਲੋਕਾਂ ਨੂੰ ਘਰੀਂ ਡੱਕ ਦਿੱਤਾ ਗਿਆ, ਨਜ਼ਰਬੰਦ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਆ ਕੇ ਹਰਿਆਣਾ ਪੁਲਿਸ ਟਰੈਕਟਰ ਭੰਨ ਗਈ, ਭੰਨ ਤੋੜ ਕਰ ਗਈ, ਕਿਸਾਨੀ ਦੇ ਝੰਡੇ, ਪੰਥਕ ਝੰਡਿਆਂ ਨੂੰ ਪੈਰਾਂ ਦੇ ਵਿੱਚ ਰੋਲ ਗਈ। ਇੱਕ ਮੁੰਡਾ ਸ਼ੁਭਕਰਨ ਸਿੰਘ, ਉਹਦੀ ਗੋਲੀ ਕਰਕੇ ਮਾਰਿਆ ਗਿਆ। ਉਸ ਮਾਮਲੇ 'ਤੇ ਦੱਸੋ ਤੁਸੀਂ, ਉਹਨਾਂ ਨੇ ਕਸਰ ਨਹੀਂ ਛੱਡੀ, ਅਥਰੂ ਗੈਸ ਦੇ ਗੋਲੇ ਛੱਡੇ, ਰਬੜ ਬੁਲਟ ਛੱਡੇ। ਕਿਹੜਾ ਪਰਚਾ ਕੀਤਾ ਤੁਸੀਂ? ਕੀ ਨਿਆਂ ਦਿੱਤਾ? ਕਿ ਬੈਠਕਾਂ ਦੇ ਵਿੱਚ ਬਹਿ ਕੇ ਸਾਲਸੀਆਂ ਕਰਕੇ ਤੁਸੀਂ ਕਹਿੰਦੇ ਰਹੇ ਕਿ ਕੇਂਦਰ ਤੇ ਕਿਸਾਨਾਂ ਦੀ ਮੈਂ ਸਾਲਸੀ ਕਰਦਾ, ਤੁਹਾਨੂੰ ਲੱਗਦਾ ਕਿ ਤੁਸੀਂ ਆਪਣਾ ਫਰਜ਼ ਪੂਰਾ ਕਰਤਾ? ਤੁਸੀਂ ਤਾਂ ਕਦੇ ਪ੍ਰਚਾਰ ਲਈ ਕਦੇ ਗੁਜਰਾਤ, ਕਦੇ ਦਿੱਲੀ, ਤੇ ਕਿਸਾਨ ਤਾਂ ਅੱਜ ਵੀ ਸੜਕਾਂ ਤੇ ਬੈਠਾ ਹੈ। ਸੋ ਸਾਰੇ ਮਾਮਲਿਆਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਇੱਕਾ ਦੁੱਕਾ ਕਾਰਵਾਈਆਂ, ਇੱਕਾ ਦੁੱਕਾ ਫੋਲੋ ਅਪ ਤੋਂ ਬਿਨਾਂ ਹੋਰ ਕੋਈ ਵੱਡੀ ਕਾਰਵਾਈ ਤੁਹਾਨੂੰ ਨਜ਼ਰ ਆਉਂਦੀ ਹੈ ਤਾਂ ਦੱਸ ਦਿਓ। ਸੋ ਜਿਹੜੀ ਸਰਕਾਰ, ਜਿਹੜੀ ਪਾਰਟੀ ਖੁਦ ਐਡੇ ਵੱਡੇ ਐਲੀਗੇਸ਼ਨ ਲਾ ਕੇ ਦੂਜੀਆਂ ਪਾਰਟੀਆਂ ਦੇ ਉੱਤੇ, ਦੂਜੇ ਲੋਕਾਂ ਦੇ ਉੱਤੇ ਆਪ ਸੱਤਾ ਦੇ ਵਿੱਚ ਆਈ ਸੀ, ਤਾਂ ਅੱਜ ਜਦੋਂ ਉਹਨਾਂ ਦੇ ਉੱਤੇ ਉਹ ਦੋਸ਼ ਲੱਗ ਰਹੇ ਨੇ, ਉਹਨਾਂ ਮਾਮਲਿਆਂ ਦੇ ਵਿੱਚ ਕੋਈ ਸਫਾਈ, ਕੋਈ ਕਾਰਵਾਈ ਬਹੁਤ ਘੱਟ ਨਜ਼ਰ ਆਉਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੀ ਪੂਰੀ ਕੈਬਨਿਟ, ਪੰਜਾਬ ਦੀ ਸਰਕਾਰ ਲੋਕਾਂ ਲਈ ਘੱਟ ਲੜ ਰਹੀ ਹੈ, ਆਪਣੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਚੋਣਾਂ ਦੇ ਵਿੱਚ ਜ਼ਿਆਦਾ ਲੜ ਰਹੀ ਹੈ। ਬਹੁਤ ਬਹੁਤ ਧੰਨਵਾਦ, ਜਲਦ ਮਿਲਾਂਗੇ ਇੱਕ ਹੋਰ।